ਅੱਜ ਦੀ ਆਪਣੀ ਵੀਡੀਓ ਰਹਿਣ ਵਾਲੀ ਕਿਸਾਨ ਕ੍ਰੈਡਿਟ ਕਾਰਡ ਦੇ ਉੱਪਰ, ਜਿਸ ਦਾ ਨਾਮ ਹੈ KCC, ਔਰ ਪੰਜਾਬ ਦੇ ਵਿੱਚ ਇਸ ਨੂੰ ਕਹਿੰਦੇ ਬੈਂਕ ਤੋਂ ਲਿਮਟ ਬਣਾਉਣਾ, ਕਿ ਕਿਸਾਨ ਕ੍ਰੈਡਿਟ ਕਾਰਡ ਅਸਲ ਦੇ ਵਿੱਚ ਹੈ ਕੀ ਹੈ, ਇਸ ਦੇ ਲਈ ਜਿਹੜਾ ਪ੍ਰੋਸੈਸ ਕਰਨ ਲਈ ਆਪ ਨੂੰ ਕਿਹੜੇ-ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਹੈ, ਕਿੰਨੇ ਟਾਈਮ ਲਈ ਕਿਸਾਨ ਕ੍ਰੈਡਿਟ ਕਾਰਡ ਬਣਾਇਆ ਜਾਂਦਾ ਔਰ ਇਸ ਦੇ ਉੱਪਰ ਜਿਹੜਾ ਰੇਟ ਆਫ ਇੰਟਰਸਟ ਆ ਉਹ ਕੀ ਪੈਂਦਾ। ਅੱਜ ਆਪਾਂ ਸਾਰੀ ਜਾਣਕਾਰੀ ਦੇ ਨਾਲ ਗੱਲ ਕਰਾਂਗੇ ਕਿਹੜੇ-ਕਿਹੜੇ ਕਿਸਾਨ ਆ ਜਿਹੜੇ ਕਿਸਾਨ ਕ੍ਰੈਡਿਟ ਕਾਰਡ ਲਈ ਅਪਲਾਈ ਕਰ ਸਕਦੇ ਔਰ ਉਹਨਾਂ ਨੂੰ ਕਿੰਨਾ ਕਰਜ਼ਾ ਜਿਹੜਾ ਉਹ ਕਿਸਾਨ ਕ੍ਰੈਡਿਟ ਕਾਰਡ ਦੇ ਰਾਹੀਂ ਜਿਹੜਾ ਕਿੰਨਾ ਪੈਸਾ ਉਹ ਉਹਨਾਂ ਲੋਕਾਂ ਨੂੰ ਮਿਲ ਸਕਦਾ। ਸੋ ਟਾਈਮ ਖਰਾਬ ਨਾ ਕਰਦੇ ਹੋਏ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕਿਸਾਨ ਕ੍ਰੈਡਿਟ ਕਾਰਡ, ਜਿਸ ਨੂੰ KCC ਦੇ ਨਾਮ ਨਾਲ ਜਾਣਿਆ ਜਾਂਦਾ, ਇਹ ਹੈ ਕੀ ਹੈ? ਬੈਂਕ ਤੋਂ ਲਿਮਟ ਬਣਾਉਣਾ ਅਸਲ ਦੇ ਵਿੱਚ ਹੈ ਕੀ ਹੈ? ਕਿਸਾਨ ਕ੍ਰੈਡਿਟ ਕਾਰਡ ਭਾਰਤ ਸਰਕਾਰ ਦੁਆਰਾ 1998 ਦੇ ਵਿੱਚ ਸ਼ੁਰੂ ਕੀਤੀ ਗਈ ਇੱਕ ਖਾਸ ਯੋਜਨਾ ਸੀ, ਜਿਸ ਦਾ ਮੁੱਖ ਮਕਸਦ ਸੀ ਕਿਸਾਨਾਂ ਨੂੰ ਉਹਨਾਂ ਦੀ ਖੇਤੀਬਾੜੀ ਦੀਆਂ ਲੋੜੀਂਦੀਆਂ ਅਤੇ ਸਹਾਇਕ ਗਤੀਵਿਧੀਆਂ, ਜਿਵੇਂ ਕਿ ਡਾਇਰੀ ਫਾਰਮ ਹੋ ਗਿਆ ਜਾਂ ਖੇਤੀਬਾੜੀ ਦੇ ਸੰਦ ਹੋ ਗਏ, ਮੱਛੀ ਪਾਲਣਾ ਹੋ ਗਿਆ ਜਾਂ ਪਸ਼ੂ ਪਾਲਣਾ ਹੋ ਗਿਆ, ਉਸ ਦੇ ਪ੍ਰਤੀ ਜਿਹੜੇ ਸਸਤੇ ਕਰਜ਼ੇ ਪ੍ਰਦਾਨ ਕਰਨਾ ਜਿਹੜਾ ਸਰਕਾਰ ਦਾ ਮਕਸਦ ਸੀ ਕਿਸਾਨ ਕ੍ਰੈਡਿਟ ਕਾਰਡ ਦੇ ਰਾਹੀਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਕ੍ਰੈਡਿਟ ਕਾਰਡ ਅਸਲ ਵਿੱਚ ਕੰਮ ਕਿਵੇਂ ਕਰਦਾ। ਕਿਸਾਨ ਕ੍ਰੈਡਿਟ ਕਾਰਡ, ਆਪਨੇ ਇੱਕ ਕਿਸਾਨ ਕ੍ਰੈਡਿਟ ਕਾਰਡ ਮੰਨ ਲਓ ਕਿ ਬਣਵਾ ਲਿਆ, ਉਸ ਤੇ ਆਪਦੀ ਲਿਮਿਟ ਹੈ ਜਿਹੜੀ ਉਹ 3 ਲੱਖ ਰੁਪਏ ਦੀ ਲਿਮਿਟ ਹੈ ਜਿਹੜੀ ਬਣੀ ਹੈ ਬੈਂਕ ਦੇ ਰਾਹੀਂ। ਆਪਣੇ 3 ਲੱਖ ਰੁਪਏ ਦੇ ਵਿੱਚੋਂ ਆਪਨੇ 1.5 ਲੱਖ ਰੁਪਏ ਖਰਚਾ ਕੀਤਾ ਤਾਂ 1.5 ਲੱਖ ਦੇ ਉੱਪਰ ਹੀ ਆਪ ਨੂੰ ਜਿਹੜਾ ਰੇਟ ਆਫ ਇੰਟਰਸਟ ਆ ਉਹ ਪੇ ਕਰਨਾ ਪਏਗਾ, ਨਾ ਕਿ 3 ਲੱਖ ਦੇ ਉੱਪਰ। ਆਪਨੇ ਜੇਕਰ 3 ਲੱਖ ਦੇ ਵਿੱਚੋਂ 50,000 ਰੁਪਏ ਯੂਜ਼ ਕੀਤਾ ਤਾਂ 50,000 ਦੇ ਉੱਪਰ ਹੀ ਆਪ ਨੂੰ ਜਿਹੜਾ ਵਿਆਜ ਆ ਉਹ ਪਏਗਾ। ਨੰਬਰ 2 ਦੇ ਉੱਪਰ ਕਿ ਆਪਨੇ ਮੰਨ ਲਓ ਕਿਸਾਨ ਕ੍ਰੈਡਿਟ ਕਾਰਡ ਹੈ ਜਿਹੜਾ ਉਹ ਅੱਜ ਬਣਵਾਇਆ, ਆਪਣੇ 3 ਲੱਖ ਦੀ ਜਿਹੜੀ ਲਿਮਿਟ ਦਾ ਕਿਸਾਨ ਕ੍ਰੈਡਿਟ ਕਾਰਡ ਮੰਨ ਲਓ ਕਿ ਅੱਜ ਬਣਵਾ ਲਿਆ, ਪਰ ਉਸ ਤੇ ਜਿਹੜਾ ਯੂਜ਼ ਆਪ 6 ਮਹੀਨੇ ਬਾਅਦ ਕਰ ਰਹੇ ਹੋ, ਉਸ ਦੀ ਅਮਾਉਂਟ ਜਿਹੜੀ 6 ਮਹੀਨੇ ਬਾਅਦ ਯੂਜ਼ ਕਰ ਰਹੇ ਹੋ, ਤਾਂ ਆਪ ਨੂੰ 6 ਮਹੀਨੇ ਬਾਅਦ ਹੀ ਜਿਹੜਾ ਵਿਆਜ ਆ ਉਹ ਪੈਣਾ ਸਟਾਰਟ ਹੋਏਗਾ, ਨਾ ਕਿ ਅੱਜ ਤੋਂ ਆਪ ਨੂੰ ਵਿਆਜ ਪੇ ਕਰਨਾ ਪਏਗਾ। ਸੋ ਇਸ ਦਾ ਬਹੁਤ ਵਧੀਆ ਜਿਹੜੀ ਇਹ ਯੋਜਨਾ ਹੈ, ਜਿਸ ਦੇ ਨਾਲ ਆਪ ਇਸ ਦਾ ਲਾਭ ਜਿਹੜਾ ਫਾਇਦਾ ਉਹ ਉਠਾ ਸਕਦੇ ਹੋ ਔਰ ਬਹੁਤ ਸਾਰੇ ਪੰਜਾਬ ਦੇ ਕਿਸਾਨਾਂ ਨੇ ਆਲਰੇਡੀ ਜਿਹੜੀਆਂ ਲਿਮਟ ਆ ਉਹ ਬਣਵਾਈਆਂ ਹੋਈਆਂ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਕਿਸਾਨ ਕ੍ਰੈਡਿਟ ਕਾਰਡ ਬਣਾਉਣ ਦੇ ਲਈ ਆਪ ਦੀ ਜਿਹੜੀ ਉਮਰ ਆ ਉਹ ਕਿੰਨੀ ਹੋਣੀ ਚਾਹੀਦੀ ਹੈ, ਕਿ ਕਿਹੜਾ ਉਹ ਵਿਅਕਤੀ ਹੈ ਜਿਹੜਾ, ਕਿੰਨੀ ਉਮਰ ਦਾ ਵਿਅਕਤੀ ਹੈ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਹੈ ਜਾਂ ਬੈਂਕ ਤੋਂ ਲਿਮਟ ਹੈ ਜਿਹੜੀ ਉਹ ਬਣਵਾ ਸਕਦਾ। ਜੇਕਰ ਆਪ ਦੀ ਉਮਰ 18 ਸਾਲ ਹੈ ਜਾਂ ਇਸ ਤੋਂ ਜ਼ਿਆਦਾ ਹੈ ਤਾਂ ਆਪ ਕਿਸਾਨ ਕ੍ਰੈਡਿਟ ਕਾਰਡ ਬਣਵਾ ਸਕਦੇ। 18 ਸਾਲ ਤੋਂ ਘੱਟ ਦਾ ਵਿਅਕਤੀ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਆ ਉਹ ਨਹੀਂ ਬਣਵਾ ਸਕਦਾ। ਜੇਕਰ ਆਪ ਦੀ ਉਮਰ 75 ਸਾਲ ਤੋਂ ਘੱਟ ਦੀ ਉਮਰ ਦਾ ਵਿਅਕਤੀ ਜਿਹੜਾ ਉਹ ਕਿਸਾਨ ਕ੍ਰੈਡਿਟ ਕਾਰਡ ਬਣਵਾ ਸਕਦਾ। ਜੇਕਰ ਆਪ ਦੀ ਉਮਰ 75 ਸਾਲ ਤੋਂ ਜ਼ਿਆਦਾ ਤਾਂ ਆਪ ਕਿਸਾਨ ਕ੍ਰੈਡਿਟ ਕਾਰਡ ਜਿਹੜਾ ਨਹੀਂ ਬਣਵਾ ਸਕਦੇ। ਔਰ ਨੰਬਰ 2 ਦੇ ਉੱਪਰ ਜੇਕਰ ਆਪਦੀ ਉਮਰ 60 ਸਾਲ ਤੋਂ ਟੱਪ ਗਈ ਹੈ ਤਾਂ ਆਪ ਨੂੰ ਕੋਈ ਕੋ ਐਪਲੀਕੈਂਟ ਆ ਜਿਹੜਾ ਉਹ ਐਡ ਕਰਨਾ ਪਏਗਾ ਆਪਦੇ ਨਾਲ, ਕੋਈ ਆਪਦਾ ਬੇਟਾ ਹੋ ਗਿਆ, ਜੋ ਵੀ ਆਪਦਾ ਲੀਗਲ ਤੌਰ ਤੇ ਆਪਦਾ ਪਰਿਵਾਰਕ ਮੈਂਬਰ ਹੈ ਉਹ ਆਪਦੇ ਨਾਲ ਗਰੰਟਰ ਆਏਗਾ ਜਾਂ ਕੋ ਐਪਲੀਕੈਂਟ ਆਏਗਾ, ਤਾਂ ਹੀ ਆਪ ਕਿਸਾਨ ਕ੍ਰੈਡਿਟ ਕਾਰਡ ਲਈ ਜਿਹੜਾ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰੀਏ ਕਿ ਕਿਸਾਨ ਕ੍ਰੈਡਿਟ ਕਾਰਡ ਦੇ ਉੱਪਰ ਵਿਆਜ ਕਿੰਨਾ ਪੈਂਦਾ, ਕਿ ਕਿੰਨਾ ਰੇਟ ਆਫ ਇੰਟਰਸਟ ਆਪ ਨੂੰ ਪੇ ਕਰਨਾ ਪਏਗਾ ਜੇਕਰ ਆਪਨੇ ਕਿਸਾਨ ਕ੍ਰੈਡਿਟ ਕਾਰਡ ਬਣਵਾ ਲਿਆ।
ਅਤੇ ਉਸ ਦੇ ਵਿੱਚ ਜਿਹੜੀ ਅਮਾਉਂਟ ਦੀ ਆਪ ਨੂੰ ਲਿਮਟ ਦਿੱਤੀ ਗਈ ਹੈ, ਉਸ ਲਿਮਟ ਦੇ ਵਿੱਚੋਂ ਆਪਨੇ ਕੁਝ ਪੈਸਾ ਜਿਹੜਾ ਯੂਜ਼ ਕਰ ਲਿਆ, ਤਾਂ ਜਿਹੜਾ ਕਿੰਨਾ ਰੇਟ ਆਫ ਇੰਟਰਸਟ ਹੈ ਜਿਹੜਾ ਉਹ ਆਪ ਨੂੰ ਪੇ ਕਰਨਾ ਪੈ ਸਕਦਾ। ਵੈਸੇ ਤਾਂ ਕੀ ਹੈ, ਵੱਖ-ਵੱਖ ਬੈਂਕਾਂ ਦੇ ਰਾਹੀਂ ਉਹਨਾਂ ਦੀ ਪਾਲਿਸੀ ਦੇ ਹਿਸਾਬ ਨਾਲ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਵੱਧ ਘੱਟ ਹੋ ਸਕਦਾ। ਮੰਨ ਲਓ ਕਿ ਜੇਕਰ ਆਪ ਗਵਰਨਮੈਂਟ ਬੈਂਕ ਦੇ ਜਾਂਦੇ ਹੋ, ਗਵਰਨਮੈਂਟ ਬੈਂਕ ਦੇ ਵਿੱਚ ਜਾਂਦੇ ਹੋ, ਤਾਂ ਉੱਥੇ ਆਪ ਨੂੰ ਜਿਹੜਾ ਰੇਟ ਆਫ ਇੰਟਰਸਟ ਥੋੜਾ ਘੱਟ ਪੇ ਕਰਨਾ ਪੈ ਸਕਦਾ, ਪਰ ਉੱਥੇ ਕੀ ਆਪਦੀ ਜਿਹੜੀ ਲਿਮਟ ਹੈ ਉਹ ਥੋੜੀ ਘੱਟ ਹੋ ਸਕਦੀ। ਦੂਸਰੇ ਪਾਸੇ ਜੇਕਰ ਆਪ ਪ੍ਰਾਈਵੇਟ ਬੈਂਕ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਜਿਹੜੇ ਆਪਦੇ ਰੇਟ ਆਫ ਇੰਟਰਸਟ ਉਹ ਥੋੜਾ ਜ਼ਿਆਦਾ ਪੇ ਕਰਨਾ ਪੈ ਸਕਦਾ, ਉੱਥੇ ਆਪ ਨੂੰ ਥੋੜਾ ਕੀ ਹੈ ਪੈਸਾ ਐਕਸਟਰਾ ਮਿਲ ਸਕਦਾ, ਆਪ ਨੂੰ ਇਹ ਬੈਨੀਫਿਟ ਹੋ ਸਕਦਾ। ਹੁਣ ਆਪਾਂ ਗੱਲ ਕਰਦੇ ਕਿ ਆਪ ਨੂੰ ਵਿਆਜ ਕਿੰਨਾ ਪੇ ਕਰਨਾ ਪੈ ਸਕਦਾ। ਵੈਸੇ ਤਾਂ ਕੀ ਹੈ, ਜਿਹੜਾ ਰੇਟ ਆਫ ਇੰਟਰਸਟ ਹੈ ਉਹ ਲਗਭਗ 7% ਤੋਂ ਲੈ ਕੇ 7, 9 ਜਾਂ 10, 11, 12% ਤੱਕ ਰਹਿੰਦਾ ਵੱਖ-ਵੱਖ ਬੈਂਕਾਂ ਦੀ ਪਾਲਿਸੀ ਦੇ ਹਿਸਾਬ ਦੇ ਨਾਲ। ਇਸ ਵਿੱਚ ਕੁਝ ਵੱਖਰਾ ਹੈ ਕਿ ਜੇਕਰ ਆਪਨੇ ਲਿਮਟ ਜਿਹੜੀ ਬਣਵਾਈ ਹੈ ਉਹ ਆਪਨੇ ਓਨਲੀ 3 ਲੱਖ ਤੱਕ ਦੀ ਅਮਾਉਂਟ ਦੀ ਬਣਾਈ ਹੈ, ਤਾਂ ਆਪ ਨੂੰ ਭਾਰਤ ਸਰਕਾਰ ਦੁਆਰਾ ਇੱਕ ਸਬਸਿਡੀ ਦਿੱਤੀ ਜਾਂਦੀ, ਜਿਸ ਸਬਸਿਡੀ ਦੇ ਅੰਦਰ ਮੰਨ ਲਓ ਕਿ ਆਪਦਾ ਵਿਆਜ ਹੈ, ਮੰਨ ਲਓ 7% ਵਿਆਜ ਹੈ, ਤਾਂ 3% ਆ ਜਿਹੜੀ ਆਪ ਨੂੰ ਸਬਸਿਡੀ ਦਿੱਤੀ ਜਾਂਦੀ, ਤਾਂ ਉਸ ਤੋਂ ਬਾਅਦ ਆਪਦਾ ਜਿਹੜਾ ਰੇਟ ਆਫ ਇੰਟਰਸਟ ਆ ਉਹ ਲਗਭਗ 4% ਰਹਿ ਜਾਂਦਾ। ਇਹ ਉਹਨਾਂ ਲੋਕਾਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ ਜਿਨ੍ਹਾਂ ਲੋਕਾਂ ਨੇ 3 ਲੱਖ ਰੁਪਏ ਦੇ ਜਿਹੜੇ ਤੱਕ ਦੇ ਜਿਹੜੇ ਕਰਜ਼ੇ ਆ ਉਹ ਲੈਤੇ ਆ ਬੈਂਕ ਤੋਂ। ਜੇਕਰ ਆਪ ਦਾ ਕਰਜ਼ਾ ਜਿਹੜਾ 3 ਲੱਖ ਤੋਂ ਜ਼ਿਆਦਾ ਦਾ ਹੈ, ਮੰਨ ਲਓ ਕਿ 5 ਲੱਖ, 6 ਲੱਖ ਦਾ, ਤਾਂ ਆਪ ਨੂੰ ਇਸ ਦਾ ਫਾਇਦਾ ਜਿਹੜਾ ਨਹੀਂ ਮਿਲੇਗਾ। ਨੰਬਰ 2 ਦੇ ਉੱਪਰ ਇਸ ਦੇ ਉੱਪਰ ਸ਼ਰਤ ਇਹ ਰੱਖੀ ਗਈ ਹੈ ਕਿ ਜਿੰਨਾ ਆਪਨੇ ਕਰਜ਼ਾ ਲੈਤਾ, 3 ਲੱਖ ਲੈਤਾ, 2 ਲੱਖ ਲੈਤਾ ਜਾਂ 1 ਲੱਖ ਲੈਤਾ, ਤਾਂ ਪੂਰਾ ਕਰਜ਼ਾ ਜਿਹੜਾ ਆਪ ਨੂੰ ਇੱਕ ਸਾਲ ਦੇ ਵਿੱਚ ਇੱਕ ਵਾਰ ਜਿਹੜਾ ਵਾਪਸ ਕਰਨਾ ਜ਼ਰੂਰੀ ਹੈ, ਤਾਂ ਹੀ ਆਪ ਜਿਹੜਾ ਸਬਸਿਡੀ ਦਾ ਲਾਭ ਆ ਉਹ ਲੈ ਸਕਦੇ ਹੋ। ਨਹੀਂ ਆਪ ਨੂੰ ਜਿਹੜਾ ਸਬਸੇ ਭਾਰਤ ਸਰਕਾਰ ਦੁਆਰਾ ਪ੍ਰੋਵਾਈਡ ਕਰਵਾਈ ਜਾਂਦੀ ਸਬਸਿਡੀ ਦਾ ਲਾਭ ਉਹ ਨਹੀਂ ਮਿਲੇ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਕਿ ਕਿਸਾਨ ਕ੍ਰੈਡਿਟ ਕਾਰਡ ਬਣਾਉਣ ਦੇ ਲਈ ਆਪ ਦੇ ਕੋਲ ਕਿਹੜੇ ਉਹ ਡਾਕੂਮੈਂਟ ਹੈ ਜਿਹੜੇ ਜਿਨ੍ਹਾਂ ਦਾ ਹੋਣਾ ਆਪ ਦੇ ਕੋਲ ਜ਼ਰੂਰੀ ਹੈ, ਜਿਸ ਦੇ ਨਾਲ ਆਪ ਕਿਸਾਨ ਕ੍ਰੈਡਿਟ ਕਾਰਡ ਹੈ ਜਿਹੜਾ ਉਹ ਅਪਲਾਈ ਕਰ ਸਕਦੇ ਹੋ। ਕਿਸਾਨ ਕ੍ਰੈਡਿਟ ਕਾਰਡ ਦਾ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਨੇ ਕਿਸੇ ਨੀਅਰ ਬਾਏ ਬੈਂਕ ਦੇ ਵਿੱਚ ਜਾਣਾ। ਬੈਂਕ ਦੇ ਵਿੱਚ ਜਾਣ ਤੇ ਆਪਨੇ ਉੱਥੇ ਇੱਕ ਐਪਲੀਕੇਸ਼ਨ ਫਾਰਮ ਪ੍ਰਾਪਤ ਕਰਨਾ। ਉਹ ਐਪਲੀਕੇਸ਼ਨ ਫਾਰਮ ਜੇਕਰ ਆਪ ਨੂੰ ਭਰਨਾ ਆਉਂਦਾ ਤਾਂ ਆਪ ਭਰ ਸਕਦੇ, ਜੇਕਰ ਆਪ ਨਹੀਂ ਭਰ ਸਕਦੇ ਤਾਂ ਬੈਂਕ ਦਾ ਕੋਈ EMPLOYE ਹੈ ਜਿਹੜਾ ਉਹ ਆਪ ਨੂੰ ਭਰ ਕੇ ਦੇ ਦੇਗਾ। ਇੱਕ ਆਪਨੇ ਆਪ ਦਾ ਐਪਲੀਕੇਸ਼ਨ ਫਾਰਮ ਲੱਗੇਗਾ, ਪਾਸਪੋਰਟ ਸਾਈਜ਼ ਫੋਟੋ ਲੱਗੇਗੀ ਉਸ ਦੇ ਉੱਪਰ, ਇੱਕ ਜਾਂ ਦੋ ਫੋਟੋ ਆਪਣੇ ਨਾਲ ਲੈ ਕੇ ਜਾਣੀ ਹੈ। ਉਸ ਤੋਂ ਬਾਅਦ ਆਪਦੇ ਕੋਲ ਆਪਣਾ ਪਹਿਚਾਣ ਪੱਤਰ ਹੋਣਾ ਚਾਹੀਦਾ, ਜਿਸ ਦੇ ਵਿੱਚ ਆਪਦਾ ਆਧਾਰ ਕਾਰਡ ਹੋ ਸਕਦਾ, ਆਪਦਾ ਜਿਹੜਾ ਵੋਟਰ ਕਾਰਡ ਹੋ ਸਕਦਾ, ਆਪਦਾ ਜਿਹੜਾ ਪਾਸਪੋਰਟ ਹੋ ਸਕਦਾ। ਉਹ ਪ੍ਰੋਵਾਈਡ ਕਰਵਾਉਣ ਤੋਂ ਬਾਅਦ ਆਪਦੇ ਕੋਲ ਇੱਕ ਪੈਨ ਕਾਰਡ ਦਾ ਹੋਣਾ ਜ਼ਰੂਰੀ ਹੈ। ਇਸ ਤੋਂ ਬਾਅਦ ਆਪਣੇ ਜਿਹੜੇ ਵੀ ਐਡਰੈਸ ਦੇ ਉੱਪਰ ਆਪ ਰਹਿੰਦੇ ਹੋ ਉਸ ਦਾ ਕੋਈ ਆਪਦੇ ਕੋਲ ਸਬੂਤ ਹੋਣਾ ਜ਼ਰੂਰੀ ਹੈ। ਮੰਨ ਲਓ ਕਿ ਜੇਕਰ ਤੁਹਾਡਾ ਆਪਣਾ ਘਰ ਹੈ ਤਾਂ ਤੁਸੀਂ ਉਸ ਦੇ ਉੱਪਰ ਆਪਣੇ ਆਧਾਰ ਕਾਰਡ ਦੇ ਸਕਦੇ, ਵੋਟਰ ਕਾਰਡ ਦੇ ਸਕਦੇ, ਡਰਾਈਵਰੀ ਲਾਇਸੈਂਸ ਦੇ ਸਕਦੇ, ਜੇਕਰ ਆਰਸੀ ਹੈ ਤਾਂ ਆਰਸੀ ਦੇ ਸਕਦੇ।
ਜਾਂ ਉਸ ਤੋਂ ਬਾਅਦ ਜੇਕਰ ਆਪ ਰੈਂਟ ਦੇ ਉੱਪਰ ਰਹਿਣਾ ਤਾਂ ਆਪ ਰੈਂਟ ਐਗਰੀਮੈਂਟ ਹੈ ਜਿਹੜਾ ਉਹ ਪ੍ਰੋਵਾਈਡ ਕਰਵਾ ਸਕਦੇ। ਇਸ ਤੋਂ ਇਲਾਵਾ ਬਿਜਲੀ ਦਾ ਬਿੱਲ ਦੇ ਸਕਦੇ ਜਾਂ ਪਾਣੀ ਦਾ ਬਿੱਲ ਜੇਕਰ ਆਪਦੇ ਨਾਮ ਦੇ ਉੱਪਰ ਆਉਂਦਾ ਤਾਂ ਉਹ ਵੀ ਆਪ ਦੇ ਸਕਦੇ। ਇਸ ਤੋਂ ਬਾਅਦ ਜ਼ਮੀਨ ਦੇ ਕਿਹੜੇ ਡਾਕੂਮੈਂਟ ਆ ਜਿਹੜੇ ਤੁਹਾਡੇ ਕੋਲ ਹੋਣੇ ਜ਼ਰੂਰੀ ਹੈ ਜਦੋਂ ਤੁਸੀਂ ਕਿਸਾਨ ਕ੍ਰੈਡਿਟ ਕਾਰਡ ਲਈ ਅਪਲਾਈ ਕਰਨ ਲਈ ਜਾਓਗੇ? kisancreditcard ਅਪਲਾਈ ਕਰਨ ਲਈ ਆਪਦੇ ਕੋਲ ਜ਼ਮੀਨ ਦੀਆਂ ਜਿਹੜਾ ਜਮ੍ਹਾਂਬੰਦੀ ਜਾਂ ਫਰਦ ਹੋਣੀ ਜ਼ਰੂਰੀ ਹੈ, ਜਿਸ ਦੇ ਉੱਪਰ ਆਪਦਾ ਇੰਤਕਾਲ, ਆਪਦਾ ਨਾਮ ਚੜਿਆ ਹੋਵੇ। ਉਸ ਤੋਂ ਬਾਅਦ ਆਪ ਦੇ ਕੋਲ ਜੇਕਰ ਜ਼ਮੀਨ ਦੀ ਰਜਿਸਟਰੀ ਹੈ ਤਾਂ ਉਸ ਦੀ ਜਿਹੜੀ ਸੇਲ ਡੀਡ ਆ ਉਹ ਆਪ ਪ੍ਰੋਵਾਈਡ ਕਰਵਾ ਸਕਦੇ। ਜੇਕਰ ਕੋਈ ਪੱਟੇ ਦੀ ਜ਼ਮੀਨ ਆ ਰਹੀ ਹੈ ਤਾਂ ਉਸ ਤੇ ਵੀ ਆਪ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਆ ਉਹ ਲੈ ਸਕਦੇ। ਇਸ ਤੋਂ ਬਾਅਦ ਜੇਕਰ ਆਪਨੇ ਕੋਈ ਮਤਲਬ ਕਿ 5 ਸਾਲ ਲਈ ਕੋਈ ਠੇਕੇ ਤੇ ਜ਼ਮੀਨ ਲੈਤੀ ਹੈ ਔਰ ਆਪ ਜਿਹੜਾ ਕਰਜ਼ਾ ਉਹ 2 ਲੱਖ ਰੁਪਏ ਦਾ ਜਿਹੜਾ ਕਰਜ਼ਾ ਲੈਣਾ ਚਾਹੁੰਦੇ ਹੋ, 2 ਲੱਖ ਰੁਪਏ ਦਾ ਕਰਜ਼ਾ ਜਿਹੜਾ ਲੈਣ ਲਈ ਆਪ ਠੇਕੇ ਤੇ ਜ਼ਮੀਨ ਲੈਤੀ, ਠੇਕੇ ਤੇ ਜ਼ਮੀਨ ਲੈਣ ਵਾਲੇ ਕਿਸਾਨ ਵੀ ਜਿਹੜਾ 2 ਲੱਖ ਦਾ ਉਹ ਕਰਜ਼ਾ ਲੈ ਸਕਦੇ। ਉਸ ਦੇ ਲਈ ਜਿਹੜਾ ਰਜਿਸਟਰ ਹੈ, ਜਿਹੜਾ ਐਗਰੀਮੈਂਟ ਆ, ਉਹ 5 ਸਾਲ ਦਾ ਆਪਦੇ ਕੋਲ ਜ਼ਰੂਰ ਹੋਣਾ ਜ਼ਰੂਰੀ ਹੈ, ਤਾਂ ਹੀ ਜਿਹੜਾ ਆਪ 2 ਲੱਖ ਰੁਪਏ ਦਾ ਕਰਜ਼ਾ ਉਹ ਖੇਤੀਬਾੜੀ ਵਾਲੀ ਜ਼ਮੀਨ ਤੇ ਉਹ ਲੈ ਸਕਦੇ। 2 ਲੱਖ ਦਾ ਕਰਜ਼ਾ ਲੈਣ ਲਈ ਆਪ ਜਿਹੜੀ ਵੀ ਫਸਲ ਉਗਾਉਂਦੇ ਉਸ ਦਾ ਜਿਹੜਾ ਬੀਮਾ ਕੀਤਾ ਜਾਏਗਾ। ਕਰਜ਼ਾ ਨਹੀਂ ਮੋੜਦੇ ਤਾਂ ਜਿਹੜੀ ਆਪਦੀ ਫਸਲ ਹੈ ਬੈਂਕ ਉਸ ਦੀ ਕਟਾਈ ਕਰਕੇ ਉਹ ਲਿਜਾ ਸਕਦਾ ਔਰ ਆਪਣੇ ਕਰਜ਼ੇ ਦੀ ਜਿਹੜੀ ਰਕਮ ਆ ਉਸ ਨੂੰ ਪੂਰਾ ਕਰ ਸਕਦਾ। ਜੇਕਰ ਕਿਸਾਨ ਕ੍ਰੈਡਿਟ ਕਾਰਡ ਦੀ ਜਿਹੜੀ ਸਮਾਂ ਸੀਮਾ ਦੀ ਗੱਲ ਕਰੀਏ ਤਾਂ kisancreditcard ਜਿਹੜਾ 5 ਸਾਲਾਂ ਲਈ ਮੁਹੱਈਆ ਕਰਵਾਇਆ ਜਾਂਦਾ। ਜੇਕਰ ਆਪ 5 ਸਾਲ ਦੇ ਲਈ ਇਸ ਨੂੰ ਯੂਜ਼ ਕਰਦੇ ਹੋ, 5 ਸਾਲ ਤੋਂ ਬਾਅਦ ਜੇਕਰ ਆਪ ਇਸ ਤੇ ਪੂਰੇ ਪੈਸੇ ਜਿਹੜੇ ਉਹ ਨਹੀਂ ਭਰਦੇ ਤਾਂ ਆਪ ਇਸ ਕਾਰਡ ਨੂੰ ਅੱਗੇ ਵਧਵਾ ਸਕਦੇ, ਇਸ ਦੀ ਮਿਆਦ ਇਸ ਨੂੰ ਰੀਨਿਊ ਕਰਵਾ ਸਕਦੇ, ਜਿਸ ਦੇ ਵਿੱਚ ਆਪ ਦੇ ਆਧਾਰ ਕਾਰਡ ਜਾਂ ਪੈਨ ਕਾਰਡ ਦੀ ਜਿਹੜੀ ਫੋਟੋਕਾਪੀ ਦੀ ਜ਼ਰੂਰਤ ਪਏਗੀ, ਉਹ ਇਸ ਨੂੰ 1 ਸਾਲ ਜਿਹੜੀ ਇਸ ਦੀ ਮਿਆਦ ਉਹ ਅੱਗੇ ਵਧਾ ਦਿੱਤੀ ਜਾਏਗੀ। ਇਸ ਤਰ੍ਹਾਂ ਹੀ ਕਰਕੇ ਜੇਕਰ ਆਪ ਇਸ ਨੂੰ 1 ਸਾਲ ਦੁਬਾਰਾ ਨਹੀਂ ਵੀ ਭਰਦੇ, ਫਿਰ 1 ਸਾਲ ਲਈ ਦੁਬਾਰਾ ਰੀਨਿਊ ਕਰਵਾ ਸਕਦੇ। ਮਤਲਬ ਕਿ ਹਰ ਸਾਲ ਇਸ ਨੂੰ ਫਿਰ ਰੀਨਿਊ ਕਰਵਾਉਣ ਦੀ ਜਿਹੜੀ ਜ਼ਰੂਰਤ ਆਪ ਨੂੰ ਰਹੇਗੀ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਆਪਣੇ kisancreditcard ਅਪਲਾਈ ਕਰਤਾ ਔਰ ਆਪਦਾ kisancreditcard ਜਿਹੜਾ ਬਣ ਕੇ ਆ ਗਿਆ, ਉਸ ਦੀ ਸਮਾਂ ਸੀਮਾ ਓਨਲੀ 5 ਸਾਲ ਹੈ। ਆਪ ਨੂੰ ਇੰਟਰਸਟ ਸਿਰਫ ਉਸੇ ਅਮਾਉਂਟ ਦੇ ਉੱਪਰ ਰਹੇਗਾ ਜੋ ਜਿੰਨੀ ਅਮਾਉਂਟ ਆਪਨੇ ਯੂਜ਼ ਕੀਤੀ ਹੈ। ਔਰ ਸਾਲ ਦੇ ਵਿੱਚ ਜੇਕਰ ਆਪ ਇੱਕ ਵਾਰ ਆਪਣੀ ਪੂਰੀ ਅਮਾਉਂਟ ਕਢਵਾ ਲਈ, ਮਤਲਬ ਕਿ ਆਪਦੀ ਜਿਹੜੀ ਲਿਮਿਟ ਆ ਉਹ 3 ਲੱਖ ਦੀ, ਆਪਨੇ 3 ਲੱਖ ਰੁਪਇਆ ਯੂਜ਼ ਕਰ ਲਿਆ, ਸਾਲ ਦੇ ਵਿੱਚ ਇੱਕ ਵਾਰੀ ਇਸ ਨੂੰ ਵਾਪਸ ਕਰਨਾ ਜ਼ਰੂਰੀ ਹੈ। ਜੇਕਰ ਆਪ ਇਸ ਨੂੰ ਟਾਈਮਲੀ ਵਾਪਸ ਕਰ ਦਿੰਦੇ ਹੋ ਤਾਂ ਆਪ ਜਿਹੜਾ ਭਾਰਤ ਸਰਕਾਰ ਦੁਆਰਾ ਜਿਹੜੀ ਸਬਸਿਡੀ ਹੈ ਉਹ ਲੈ ਸਕਦੇ। ਜੇਕਰ ਆਪ ਇਸ ਨੂੰ ਨਹੀਂ ਵੀ ਵਾਪਸ ਕਰਦੇ ਤਾਂ ਆਪ ਇਸ 'ਤੇ ਲੱਗਣ ਵਾਲਾ ਜਿੰਨਾ ਵੀ ਰੇਟ ਆਫ ਇੰਟਰਸਟ ਹੈ, ਜਿੰਨਾ ਵਿਆਜ ਆ, ਆਪ ਉਸ ਵਿਆਜ ਨੂੰ ਵੀ ਕੁਛ ਇਸ ਤੋਂ ਵਾਧੂ ਖਰਚੇ ਬੈਂਕ ਆਪ ਤੋਂ ਲੈ ਸਕਦਾ, ਉਹ ਇਕੱਲੇ ਸਿਰਫ ਵਿਆਜ ਨੂੰ ਵੀ ਆਪ 6 ਮਹੀਨੇ ਬਾਅਦ ਭਰ ਸਕਦੇ। ਇਸ ਦੀ ਜਿਹੜੀ ਕਿਸ਼ਤ ਆ ਉਹ ਹਰ 6 ਮਹੀਨੇ ਬਾਅਦ ਆਪ ਨੂੰ ਭਰਨੀ ਹੁੰਦੀ। ਜਦੋਂ ਆਪ ਫਸਲ ਦੀ ਕਟਾਈ ਕਰੋਗੇ, ਉਸ ਕਟਾਈ ਕਰਨ ਤੋਂ ਬਾਅਦ ਜਿਹੜਾ ਆਪਦਾ ਵਿਆਜ ਲੱਗ ਕੇ ਆਏਗਾ, ਇਸ ਨੂੰ ਵਿਆਜ ਸਮੇਤ ਆਪ ਪੂਰਾ ਵੀ ਭਰ ਸਕਦੇ ਜੇਕਰ ਆਪਦੇ ਪਾਸ ਪੈਸੇ ਹੈ। ਜੇਕਰ ਨਹੀਂ ਹੈ ਤਾਂ ਆਪ ਇਕੱਲਾ ਜਿਹੜਾ ਰੇਟ ਆਫ ਇੰਟਰਸਟ ਉਹ ਜਮ੍ਹਾਂ ਕਰਵਾ ਸਕਦੇ ਆਪਣੇ ਨੀਅਰ ਬਾਏ ਬੈਂਕ ਦੇ ਵਿੱਚ ਜਾ ਕੇ। ਔਰ ਇਸ ਦੇ ਵਿੱਚ ਇਹ ਨਹੀਂ ਰਹਿੰਦਾ ਕਿ ਆਪਨੇ ਮੰਨ ਲਓ ਕਿ ਆਪਨੇ ਸੋਚਿਆ ਕਿ ਚਲੋ ਮੈਂਨੇ 3 ਲੱਖ ਰੁਪਏ ਦਾ ਕਿਸਾਨ ਕ੍ਰੈਡਿਟ ਕਾਰਡ ਬਣਵਾ ਲਿਆ ਔਰ ਹੁਣ ਮੇਰੇ ਪਾਸ ਜਿਹੜਾ ਵਿਆਜ ਭਰਨ ਜੋਗੇ ਪੈਸੇ ਵੀ ਨਹੀਂ ਹੈ। ਆਪਨੇ ਉਸੇ ਵਿੱਚੋਂ 1.5 ਲੱਖ ਰੁਪਏ ਕਢਵਾ ਲਿਆ ਔਰ ਸੋਚਿਆ ਕਿ ਮੇਰਾ 1.5 ਲੱਖ ਰੁਪਏ ਤਾਂ ਕਿਸਾਨ ਕ੍ਰੈਡਿਟ ਕਾਰਡ ਦੇ ਵਿੱਚ ਪਿਆ, ਮੇਰਾ ਇੰਟਰਸਟ ਉਸ ਦੇ ਵਿੱਚੋਂ ਕੱਟਿਆ ਜਾਏਗਾ। ਇਸ ਤਰ੍ਹਾਂ ਨਹੀਂ ਹੁੰਦਾ। ਕਿਸਾਨ ਕ੍ਰੈਡਿਟ ਕਾਰਡ ਦੇ ਲਈ ਜੇਕਰ ਆਪਣੇ ਇੰਟਰਸਟ 6 ਮਹੀਨੇ ਬਾਅਦ ਆਪ ਨੂੰ ਪੈਸੇ, ਜਿੰਨਾ ਆਪਦਾ ਇੰਟਰਸਟ ਲੱਗਿਆ ਉਨੇ ਪੈਸੇ ਉਸ ਦੇ ਵਿੱਚ ਜਮ੍ਹਾਂ ਕਰਾਉਣੇ ਉਹ ਜ਼ਰੂਰੀ ਰਹਿਣਗੇ। ਜੇਕਰ ਆਪ ਪੂਰੇ ਪੈਸੇ ਨਹੀਂ ਭਰ ਸਕਦੇ ਤਾਂ ਉਹਨਾਂ ਤੋਂ ਬਚ ਸਕਦੇ। ਜੇਕਰ ਆਪਦੇ ਕੋਲ ਨਹੀਂ ਪੈਸੇ ਤਾਂ ਆਪ ਸਿਰਫ ਇਕੱਲਾ ਇੰਟਰਸਟ ਵੀ ਜਿਹੜਾ ਪੇ ਕਰ ਸਕਦੇ। ਜੇਕਰ ਇਸ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਆਪ ਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਇਹ ਵੀਡੀਓ ਆਪ ਨੂੰ ਕਿਸ ਤਰ੍ਹਾਂ ਲੱਗੀ। ਜੇਕਰ ਆਪਨੇ 3 ਲੱਖ ਦੀ ਲਿਮਟ ਤੱਕ ਦਾ ਆਪਣਾ ਕਿਸਾਨ ਕ੍ਰੈਡਿਟ ਕਾਰਡ ਹੈ ਤਾਂ ਆਪਣੇ ਸਬਸਿਡੀ ਦਾ ਲਾਭ ਲੈਣਾ ਤਾਂ ਆਪ ਨੂੰ ਜਿਹੜਾ ਪੂਰਾ ਪੈਸਾ ਸਾਲ ਦੇ ਵਿੱਚ ਇੱਕ ਵਾਰੀ ਉਹ ਭਰਨਾ ਜ਼ਰੂਰੀ ਹੋਏਗਾ। ਉਸ ਤੋਂ 1 ਜਾਂ 2 ਦਿਨ ਬਾਅਦ ਆਪ ਇਸ ਨੂੰ ਦੁਬਾਰਾ ਤੋਂ ਜਿਹੜਾ ਕਢਵਾ ਸਕਦੇ। ਇਸ ਤੋਂ ਬਾਅਦ ਜੇਕਰ ਆਪਨੇ ਇਸ ਤੋਂ ਜ਼ਿਆਦਾ ਦਾ ਕਰਜ਼ਾ ਲੈਤਾ ਤਾਂ ਵੀ ਆਪ ਜੇ ਸਾਲ ਦੇ ਵਿੱਚ ਇੱਕ ਵਾਰੀ ਇਸ ਨੂੰ ਜਮ੍ਹਾਂ ਕਰਾਉਂਦੇ ਹੋ ਤਾਂ ਆਪ ਬੈਂਕ ਦੇ ਦੁਆਰਾ ਵਾਧੂ ਖਰਚੇ ਆ ਜਿਹੜੇ ਪੈਂਦੇ ਆ।